ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਜੋ ਕਿਸਾਨਾਂ ਦਾ ਅੰਦੋਲਨ ਚੱਲਿਆ ਹੋਇਆ ਸੀ, ਉਸ ਅੰਦੋਲਨ ਨੂੰ ਭਾਵੇਂ ਉਖੇੜ ਕੇ ਰੱਖ ਦਿੱਤਾ ਪੰਜਾਬ ਸਰਕਾਰ ਨੇ, ਪਰ ਕਿਸਾਨਾਂ ਦੇ ਹੌਸਲੇ ਅੱਜ ਵੀ ਬੁਲੰਦ ਨੇ। ਕਿਸਾਨੀ ਅੰਦੋਲਨ ਦੇ ਵਿੱਚ ਜੋ ਕਿਸਾਨ ਆਗੂ ਜਗਜੀਤ ਸਿੰਘ Dallewal ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ 'ਤੇ ਬੈਠੇ ਸੀ ਔਰ 4 ਮਈ ਨੂੰ ਜੋ ਮੀਟਿੰਗ ਹੋਣੀ ਸੀ, ਉਸ ਤੋਂ ਪਹਿਲਾਂ ਅੱਜ ਉਹਨਾਂ ਨੇ ਮਰਨ ਵਰਤ ਆਪਣਾ ਖਤਮ ਕਰ ਦਿੱਤਾ ਹੈ। ਪਰ ਉਹਨਾਂ ਨੇ ਕੇਂਦਰ ਦੇ ਖਿਲਾਫ ਇੱਕ ਬਹੁਤ ਵੱਡਾ ਐਲਾਨ ਕੀਤਾ ਹੈ। ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੇ ਖਿਲਾਫ ਉਹਨਾਂ ਨੇ ਅਗਲੀਆਂ ਮੀਟਿੰਗਾਂ ਕਰਨ ਤੋਂ ਇਨਕਾਰ ਕਰ ਦਿੱਤਾ ਹੈ, ਜੋ ਕਿ 4 ਮਈ ਨੂੰ ਹੁਣ ਕਿਸਾਨ ਕੇਂਦਰ ਸਰਕਾਰ ਨਾਲ ਮੀਟਿੰਗ ਨਹੀਂ ਕਰਨਗੇ। ਇਸ ਦੇ ਬਾਰੇ ਆਪਣਾ ਵੱਡਾ ਬਿਆਨ ਦੇ ਕੇ ਉਹਨਾਂ ਨੇ ਕਿਸਾਨਾਂ ਦੇ ਵਿੱਚ ਨਵੀਂ ਚਰਚਾ ਛੇੜੀ ਹੈ। ਜਦੋਂ ਕਿ 4 ਮਈ ਨੂੰ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਜਿਹੜੇ ਕਿਸਾਨਾਂ ਦੇ ਨਾਲ ਪਹਿਲੀ ਮੀਟਿੰਗ ਹੋਈ ਹੈ 19 ਮਾਰਚ, ਉਸ ਤੋਂ ਬਾਅਦ ਹੁਣ 4 ਮਈ ਤੱਕ ਅਗਲੀ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਅਗਲੀ ਮੀਟਿੰਗ ਦੇ ਵਿੱਚ ਤੁਹਾਡਾ ਜਿਹੜਾ ਇਹ ਮਸਲਾ ਹੱਲ ਕਰਾਂਗੇ। ਪਰ Dallewal ਨੇ ਅੱਜ ਵੱਡਾ ਐਲਾਨ ਕਰਕੇ ਜੋ ਕਿ ਕੈਬਨਿਟ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਹੁਣ ਇਨਕਾਰ ਕੀਤਾ ਹੈ ਔਰ ਜੋ ਕਿ ਫਤਿਹਗੜ੍ਹ ਸਾਹਿਬ ਦੇ ਸਰਹੰਦ ਦਾਣਾ ਮੰਡੀ ਵਿੱਚ ਮਹਾਂ ਪੰਚਾਇਤ ਹੋਈ, ਉਸ ਦੇ ਵਿੱਚ ਉਹਨਾਂ ਨੇ ਆਪਣਾ ਮਰਨ ਵਰਤ ਖਤਮ ਕੀਤਾ। ਔਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਨੇ ਜਗਜੀਤ ਸਿੰਘ Dallewal, ਔਰ ਇਹਨਾਂ ਦੇ ਨਾਲ ਜੋ ਪਹਿਲੀ ਇੱਕ ਹੋਰ ਜਥੇਬੰਦੀ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਸਵਰਨ ਸਿੰਘ ਪੰਧੇਰ ਜਿਹਦੇ ਕੋਆਰਡੀਨੇਟਰ ਸੀ, ਉਹ ਅਲੱਗ ਹੋ ਚੁੱਕੇ ਨੇ। ਹੁਣ ਇਹ ਇੱਕੋ ਜਥੇਬੰਦੀ ਰਹਿ ਗਈ ਹੈ ਔਰ ਇਹਨਾਂ ਨੇ ਹੁਣ ਆਪਣੇ ਵੱਲੋਂ ਸਰਕਾਰ ਦੇ ਖਿਲਾਫ ਮੋਰਚੇ ਖੋਲ੍ਹ ਦਿੱਤੇ ਨੇ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਪ੍ਰਤੀ ਤੇ ਕੇਂਦਰ ਸਰਕਾਰ ਦੇ ਪ੍ਰਤੀ ਲਗਾਤਾਰ ਇਹ ਆਪਣੇ ਜਿਹੜੇ ਕਿ ਅੰਦੋਲਨ ਜਾਰੀ ਰੱਖਣਗੇ ਔਰ ਮੋਰਚੇ ਲਾਈ ਰੱਖਣਗੇ। ਜੋ Dallewal ਨੇ ਕੇਂਦਰ ਸਰਕਾਰ ਦੇ ਦੋਸ਼ ਲਾਏ ਹਨ, ਉਹਨਾਂ ਨੇ ਕਿਹਾ ਕਿ ਸਰਕਾਰ ਇੱਕ ਪਾਸੇ ਮੀਟਿੰਗਾਂ ਦਾ ਸੱਦਾ ਦਿੰਦੀ ਏ ਅਤੇ ਦੂਜੇ ਪਾਸੇ ਰਾਤ ਨੂੰ ਕਿਸਾਨਾਂ ਦੇ ਮੋਰਚਿਆਂ ਉੱਤੇ ਤਾਕਤ ਵਰਤ ਕੇ ਉਹਨਾਂ ਨੂੰ ਜਿਹੜਾ ਜਬਰੀ ਚੱਕ ਕੇ ਜੇਲ੍ਹਾਂ ਵਿੱਚ ਡੱਕ ਦਿੰਦੀ ਏ। Dallewal ਨੇ ਕਿਹਾ ਕਿ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੀ ਜੋ 4 ਮਈ ਦੀ ਮੀਟਿੰਗ ਦੀ ਅਪੀਲ ਸੀ, ਉਸ ਨੂੰ ਅਸੀਂ ਠੁਕਰਾਉਂਦੇ ਹਾਂ, ਜਿਸ ਵਿੱਚ ਮੰਤਰੀ ਨੇ ਮਰਨ ਵਰਤ ਖਤਮ ਕਰਨ ਬਾਰੇ ਅਤੇ ਮਸਲੇ ਹੱਲ ਦਾ ਭਰੋਸਾ ਦਿੱਤਾ ਸੀ। ਉਸ ਮੀਟਿੰਗ ਦੇ ਵਿੱਚ ਅਸੀਂ ਨਹੀਂ ਹਾਜ਼ਰ ਹੋਵਾਂਗੇ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ। Dallewal ਨੇ ਕਿਹਾ ਕਿ ਪਹਿਲਾਂ ਵੀ ਵਾਅਦੇ ਤੋੜੇ ਗਏ, ਇਸ ਲਈ ਸਰਕਾਰ 'ਤੇ ਸਾਨੂੰ ਭਰੋਸਾ ਨਹੀਂ ਹੈ। ਸੋ ਉਹਨਾਂ ਨੇ ਕਿਹਾ ਕਿ ਜੋ ਮੋਰਚੇ ਦਾ ਮੁੱਦਾ ਵੀ ਉਠਾਇਆ, ਜੋ ਪਿੱਛੇ ਮੱਖੀ ਮੋਰਚਾ ਚੱਲਿਆ ਸੀ, ਜਿਸ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ ਅਖੰਡ ਪਾਠ ਬੰਦ ਕਰਾਉਣ ਦਾ ਦੋਸ਼ ਹੈ, ਸੋ Dallewal ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਨਸਾਫ ਦੀ ਮੰਗ ਕੀਤੀ ਹੈ ਕਿ ਹੁਣ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੀ ਭਰੋਸਾ ਹੈ, ਸਾਨੂੰ ਅਕਾਲ ਤਖਤ ਸਾਹਿਬ ਤੋਂ ਇਨਸਾਫ ਮਿਲੇਗਾ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨ ਮੋਰਚਿਆਂ ਦੇ ਵਿਰੋਧ ਵਿੱਚ ਪੰਜਾਬ ਭਰ ਵਿੱਚ ਮਹਾਂ ਪੰਚਾਇਤਾਂ ਹੋਣਗੀਆਂ। Dallewal ਨੇ ਸਪਸ਼ਟ ਕੀਤਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਸਾਡਾ ਅੰਦੋਲਨ ਇਸੇ ਤਰ੍ਹਾਂ ਜਾਰੀ ਰਹੇਗਾ। ਸੋ ਕੇਂਦਰ ਸਰਕਾਰ ਨਾਲ ਅਸੀਂ ਤਦੇ ਹੀ ਮੀਟਿੰਗ ਕਰਾਂਗੇ ਜੇਕਰ ਕੇਂਦਰ ਸਰਕਾਰ ਹਾਂ ਪੱਖੀ ਹੁੰਗਾਰਾ ਲੈ ਕੇ ਆਉਂਦੀ ਏ। ਜੇ ਸਾਡੀਆਂ ਮੰਗਾਂ ਦੇ ਉੱਪਰ ਯੈਸ ਹੁੰਦੀ ਏ ਤਾਂ ਅਸੀਂ ਉਹ ਮੀਟਿੰਗ ਕਰਾਂਗੇ। ਜੇਕਰ ਪਹਿਲਾਂ ਵਾਂਗ ਹੀ ਇਹ ਮੀਟਿੰਗ ਹੋ ਕੇ ਇਸ ਦਾ ਕੋਈ ਸਿੱਟਾ ਨਹੀਂ ਨਿਕਲਣਾ ਤਾਂ ਫਿਰ ਅਸੀਂ ਇਸ ਮੀਟਿੰਗ ਵਿੱਚ ਨਹੀਂ ਜਾਵਾਂਗੇ। ਕੇਂਦਰ ਸਰਕਾਰ ਨੂੰ ਜਵਾਬ ਦੇ ਦਿੱਤਾ ਹੈ ਜਗਜੀਤ ਸਿੰਘ Dallewal ਨੇ ਆਪਣੇ ਯੂਨੀਅਨ ਦੇ ਵੱਲੋਂ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਦੂਸਰੀ ਯੂਨੀਅਨ ਜਿਹੜਾ ਕਿ ਉਹਨਾਂ ਦੇ ਬਾਰੇ ਜੋ ਨਾਂ ਲੈਣਾ ਵੀ ਉਹਨਾਂ ਨੇ ਮੁਨਾਸਬ ਨਹੀਂ ਸਮਝਿਆ, ਜੋ ਕਿ ਬਲਵੀਰ ਸਿੰਘ ਰਾਜੇਵਾਲ, ਉਹਨਾਂ ਨੇ ਕਿਹਾ ਕਿ ਮੇਰੇ ਨਾਲ ਉਸ ਬੰਦੇ ਦਾ ਨਾਂ ਨਾ ਲਿਆ ਜਾਵੇ। ਬਲਵੀਰ ਸਿੰਘ ਰਾਜੇਵਾਲ ਜਿਹੜੇ ਅਲੱਗ ਯੂਨੀਅਨ ਲੈ ਕੇ ਚੱਲੇ ਹੋਏ ਸੀ ਔਰ ਮਾਨਸਾ ਰੁਲਦੂ ਸਿੰਘ, ਜੋਗਿੰਦਰ ਸਿੰਘ ਉਗਰਾਹਾਂ, ਇਹਨਾਂ ਦੇ ਅਲੱਗ ਯੂਨੀਅਨ ਨੇ, ਇਹ ਲਗਾਤਾਰ ਆਪਣਾ ਸੰਘਰਸ਼ ਜਾਰੀ ਰੱਖ ਰਹੇ ਨੇ। ਜੋ ਜੋਗਿੰਦਰ ਸਿੰਘ ਉਗਰਾਹਾਂ ਪੰਜਾਬ ਸਰਕਾਰ ਦੇ ਖਿਲਾਫ ਪੂਰੀ ਤਾਕਤ ਦੇ ਨਾਲ ਇਹਨਾਂ ਨੇ ਅੱਜ ਸੰਗਰੂਰ ਦੇ ਵੱਖ-ਵੱਖ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਧਰਨੇ ਲਾਏ ਹੋਏ ਨੇ। ਸੋ ਜੋਗਿੰਦਰ ਸਿੰਘ ਉਗਰਾਹਾਂ ਪੂਰੇ ਸਰਗਰਮ ਨੇ ਔਰ ਇਸ ਦੇ ਨਾਲ ਹੀ ਜੋ ਦੂਸਰੀ ਯੂਨੀਅਨ ਸੀ ਜੋ ਜਗਜੀਤ ਸਿੰਘ Dallewal ਦਾ ਸਾਥ ਦੇ ਰਹੀ ਸੀ, ਉਹ ਅਲੱਗ ਹੋ ਚੁੱਕੀ ਹੈ। ਉਹਨਾਂ ਦੇ ਵੱਲੋਂ ਆਪਣਾ ਵੱਖਰਾ ਸਟੈਂਡ ਸ਼ੁਰੂ ਕਰ ਦਿੱਤਾ ਗਿਆ ਔਰ ਜਗਜੀਤ ਸਿੰਘ Dallewal ਨੇ ਆਪਣੇ ਮੋਰਚੇ ਵੱਖਰੇ ਸ਼ੁਰੂ ਕਰਤੇ ਨੇ। ਕੇਂਦਰ ਸਰਕਾਰ ਨਾਲ ਜਵਾਬ ਦਿੱਤਾ ਹੈ 4 ਮਈ ਨੂੰ ਮੀਟਿੰਗ ਕਰਨ ਤੋਂ, ਤਾਂ ਕਿ ਮੰਗਾਂ ਸਾਡੀਆਂ ਮੰਨੀਆਂ ਜਾਣਗੀਆਂ ਤਾਂ ਮੀਟਿੰਗ ਕਰਾਂਗੇ, ਨਹੀਂ ਤਾਂ ਨਹੀਂ ਮੀਟਿੰਗ ਕਰਾਂਗੇ।